ਕੰਪਿਊਟਰ ਅਧਿਆਪਕਾਂ ਨੇ ਪੰਜਾਬ ਸਰਕਾਰ ਖਿਲਾਫ ਅਰਥੀ ਫੂਕ ਕੇ ਕੀਤਾ ਪ੍ਰਦਰਸ਼ਨ। ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਦੀ ਸੂਬਾਈ ਲੀਡਰਸ਼ਿਪ ਵੱਲੋਂ ਦਿੱਤੇ ਗਏ ਪ੍ਰੋਗਰਾਮ ਦੇ ਤਹਿਤ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਗੁਰਪਿੰਦਰ ਸਿੰਘ ਦੀ ਅਗਵਾਈ ਵਿੱਚ ਕੰਪਿਊਟਰ ਅਧਿਆਪਕਾਂ ਨੇ ਪੰਜਾਬ ਸਰਕਾਰ ਦੀ ਅਰਥੀ ਫੂਕ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੰਪਿਊਟਰ ਅਧਿਆਪਕ ਯੂਨੀਅਨ ਗੁਰਦਾਸਪੁਰ ਦੇ ਜਨਰਲ ਸਕੱਤਰ ਨਰਿੰਦਰਪਾਲ ਨੇ ਦੱਸਿਆ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸੇਵਾ ਨਿਭਾ ਰਹੇ ਕੰਪਿਊਟਰ ਅਧਿਆਪਕਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਅਕਾਲੀ ਸਰਕਾਰ ਦੁਆਰਾ ਰੈਗੂਲਰ ਕਰਨ ਦੇ ਬਾਵਜੂਦ ਪੱਕੇ ਮੁਲਾਜ਼ਮਾਂ ਵਾਲੇ ਲਾਭ ਹਜੇ ਤੱਕ ਨਹੀਂ ਮਿਲੇ। ਉਹਨਾਂ ਦੱਸਿਆ ਕਿ ਵਿਧਾਨ ਸਭਾ ਚੋਣਾਂ ਵੇਲੇ ਆਮ ਆਦਮੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਕੰਪਿਊਟਰ ਅਧਿਆਪਕਾਂ ਨੂੰ ਬਣਦੇ ਲਾਭ ਦੇਣ ਬਾਰੇ ਲਿਖਿਆ ਸੀ ਅਤੇ ਪਿਛਲੀ ਦੀਵਾਲੀ ਤੇ ਸਿੱਖਿਆ ਮੰਤਰੀ ਨੇ ਜਨਤਕ ਅਤੇ ਸੋਸ਼ਲ ਮੀਡੀਆ ਤੇ ਐਲਾਨ ਕੀਤਾ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਤਨਖਾਹ ਕਮਿਸ਼ਨ ਤੇ ਸਿਵਲ ਸਰਵਿਸਿਜ਼ ਰੂਲ ਦੇ ਰੂਪ ਵਿੱਚ ਦੀਵਾਲੀ ਗਿਫਟ ਦਿੱਤਾ ਜਾਏਗਾ, ਪਰ ਸਾਲ ਬੀਤਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਲਾਭ ਨਹੀਂ ਦਿੱਤਾ ਗਿਆ। ਉਸ ਵਾਅਦੇ ਨੂੰ ਪੂਰਾ ਕਰਾਉਣ ਦੇ ਲਈ ਲਗਾਤਾਰ ਸੰਘਰਸ਼ ਜਾਰੀ ਹੈ। ਉਹਨਾਂ ਨੇ ਦੱਸਿਆ ਕਿ ਸਰਕਾਰ ਨਾਲ ਤਕਰੀਬਨ ਪੰਜਾਹ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ।
ਮੈਂ ਗੁਰਪਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ ਗੁਰਦਾਸਪੁਰ। ਅੱਜ ਤੇਈ ਤਰੀਕ ਨੂੰ ਸਮੂਹ ਪੰਜਾਬ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਜਿਹੜੇ ਕੀਤੇ ਗਏ ਆ, ਉਹਦਾ ਵੱਡਾ ਕਾਰਨ ਸੀ ਕਿ ਇੱਕ ਸਾਲ ਤੋਂ ਉੱਪਰ ਬੀਤ ਗਿਆ ਕਿ ਪਿਛਲੇ ਸਾਲ ਸਤੰਬਰ ਵੀਹ ਸੌ ਬਾਈ ਵਿੱਚ ਸਿੱਖਿਆ ਮੰਤਰੀ ਨੇ ਇੱਕ ਐਲਾਨ ਕੀਤਾ ਸੀ ਕਿ ਕੰਪਿਊਟਰ ਅਧਿਆਪਕਾਂ ਦੇ ਮਸਲੇ ਜਿਹੜੇ ਆ ਜੈਨੂਅਨ ਨੇ, ਤੇ ਜਿਹਦੇ ਵਿੱਚ ਸਾਡਾ ਇੱਕ ਪੇ ਕਮਿਸ਼ਨ ਦਾ, ਛੇਵੇਂ ਪੇ ਕਮਿਸ਼ਨ ਦਾ ਮਸਲਾ ਤੇ ਨਾਲ ਸੀ ਐਸ ਆਰ ਰੂਲ ਲਾਗੂ ਕਰਨ ਦਾ ਸੀ। ਉਹਨਾਂ ਨੇ ਇਹ ਐਲਾਨ ਜਿਹੜਾ ਸੀ ਇਹ ਸਤੰਬਰ ਵਿੱਚ ਕੀਤਾ ਸੀ ਤੇ ਨਾਲ ਕਿਹਾ ਸੀ ਕਿ ਦੀਵਾਲੀ ਦੇ ਵਿੱਚ ਜਿਹੜਾ ਬਾਈ ਵਾਲੀ ਦੀਵਾਲੀ ਜਿਹੜੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਤੋਹਫਾ ਦਿੱਤਾ ਜਾਏਗਾ। ਪਰ ਬਦਕਿਸਮਤੀ ਨਾਲ ਹੁਣ ਇਹ ਜਿਹੜੀ ਆ ਤੇਈ ਵਾਲੀ ਦੀਵਾਲੀ ਵੀ ਨਿਕਲ ਗਈ, ਨਾ ਤਾਂ ਉਹ ਐਲਾਨ ਪੂਰਾ ਹੋਇਆ ਤੇ ਅੱਜ ਸਰਕਾਰ ਜਿਹੜੀ ਆ ਵਾਰ-ਵਾਰ ਜਿਹੜੀਆਂ ਮੀਟਿੰਗਾਂ ਜਿਹੜੀਆਂ ਉਹ ਦੇ ਕੇ ਮੁੱਕਰ ਰਹੀ ਆ। ਸਾਡੀਆਂ ਦਸੰਬਰ ਦੇ ਵਿੱਚ ਤਿੰਨ ਮੀਟਿੰਗਾਂ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਲ ਸੀ ਦੋ ਮੀਟਿੰਗਾਂ, ਸਬ ਕਮੇਟੀ ਨਾਲ ਮੀਟਿੰਗਾਂ ਸੀ। ਇਹ ਸਾਰੀਆਂ ਮੀਟਿੰਗਾਂ ਤੋਂ ਜਿਹੜੇ ਆ ਉਹ ਭੱਜ ਗਈ ਹੈ ਸਰਕਾਰ। ਵਾਰ-ਵਾਰ ਸਾਨੂੰ ਲਾਰਾ ਲਾਇਆ ਜਾ ਰਿਹਾ, ਮੀਟਿੰਗਾਂ ਵਿੱਚ ਵੀ ਆਨਾਕਾਨੀ ਕੀਤੀ ਜਾ ਰਹੀ ਆ। ਸੋ ਇਸੇ ਸੰਦਰਭ ਦੇ ਵਿੱਚ ਅੱਜ ਜਿਹੜੇ ਆ ਪੰਜਾਬ ਦੇ ਵਿੱਚ ਪੰਜਾਬ ਸਰਕੂ ਸਰਕਾਰ ਜਿਹੜੇ ਆ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਕਰਕੇ ਅਰਥੀ ਫੂਕੀ ਗਈ ਆ। ਔਰ ਇੱਕੋ ਇੱਕ ਮੰਗ ਸਾਡੀ ਜਿਹੜੀ ਸੀ ਉਹ ਚਿਰੋਕਣੀ ਮੰਗ ਆ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ। ਉਹਦੇ ਵਾਸਤੇ ਵੀ ਅਸੀਂ ਆਵਾਜ਼ ਜਿਹੜੀ ਅੱਜ ਬੁਲੰਦ ਕੀਤੀ ਆ। ਅਗਲਾ ਪ੍ਰੋਗਰਾਮ ਸਾਡਾ ਇਹਦੇ ਨਾਲ ਹੀ ਆ ਕਿ ਜਿਹੜਾ ਅੱਜ ਅਸੀਂ ਜ਼ਿਲ੍ਹਿਆਂ ਵਿੱਚ ਕੀਤਾ ਸਫਲਤਾਪੂਰਵਕ, ਨਾਲ ਦੇ ਨਾਲ ਅਸੀਂ ਸਾਡਾ ਜਿਹੜਾ ਮੁੱਖ ਦਫ਼ਤਰ ਆ ਮੋਹਾਲੀ ਵਿਖੇ Director General of School Education ਦਾ, ਉਹਦਾ ਵੀ ਜਿਹੜਾ ਘਿਰਾਓ ਆਪਾਂ ਉਨੱਤੀ ਤਰੀਕ ਨੂੰ ਕਰ ਰਹੇ ਹਾਂ, ਜਿਹਦੇ ਵਿੱਚ ਆਉਣ ਵਾਲੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਪੰਚਾਇਤੀ ਇਲੈਕਸ਼ਨਾਂ, ਨਾਲ ਦੇ ਨਾਲ ਜ਼ਿਲ੍ਹਾ ਪਰਿਸ਼ਦ ਦੀਆਂ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਨੇ, ਤੇ ਚੌਵੀ ਦੇ ਵਿੱਚ ਜਿਹੜੀ ਮਈ ਚੌਵੀ ਵਿੱਚ ਜਿਹੜੀ ਹੋਣ ਜਾ ਰਹੀ ਇਲੈਕਸ਼ਨ ਜਿਹੜੀ ਆ ਲੋਕ ਸਭਾ ਦੀ ਆ, ਉਹਦੇ ਵਿੱਚ ਵੀ ਅਸੀਂ ਡਟਵਾਂ ਵਿਰੋਧ ਕਰਾਂਗੇ, ਕਿਉਂਕਿ ਅਸੀਂ ਤਰੇਹਠ ਸੌ ਦੇ ਕਰੀਬ ਸਾਡੇ ਅਧਿਆਪਕ ਨੇ, ਸੋ ਗਿਣਤੀ ਤਰੇਹਠ ਚੌਂਹਠ ਸੌ ਦੇ ਕਰੀਬ ਆ ਸਾਡੇ ਪੰਜਾਬ ਦੇ ਵਿੱਚ। ਹਰ ਲੈਵਲ ਤੇ ਆਪਾਂ ਇਹਨਾਂ ਦਾ ਜਿਹੜਾ ਵਿਰੋਧ ਕਰਾਂਗੇ, ਜਿੱਥੇ ਬਲਾਕਾਂ ਵਿੱਚ, ਪਿੰਡਾਂ ਵਿੱਚ, ਮਿਊਨਸੀਪਲ ਕਮੇਟੀਆਂ ਜਿਹੜੀਆਂ ਉੱਥੇ ਜਾਂ ਜਿੱਥੇ ਜਿੱਥੇ ਵੀ ਇਹ ਜਾਣਗੇ ਵੋਟਾਂ ਲੈਣ ਵਾਸਤੇ, ਉਹਨਾਂ ਦਾ ਵਿਰੋਧ ਕੀਤਾ ਜਾਏਗਾ, ਕਿਉਂਕਿ ਇਹ ਝੂਠੀ ਸਰਕਾਰ ਆ। ਸਾਡੇ ਨਾਲ ਇਹਨਾਂ ਨੇ ਲਿਖਤੀ ਤੌਰ ਉੱਤੇ ਵਾਅਦਾ ਕੀਤਾ ਸੀ ਆਪਣੇ ਮੈਨੀਫੈਸਟੋ ਵਿੱਚ ਵੀ ਕਿ ਜਦੋਂ ਹੀ ਸਰਕਾਰ ਬਣੇਗੀ, ਤੁਹਾਡੀ ਮਸਲਾ ਜਿਹੜਾ ਸਾਡੇ ਧਿਆਨ 'ਚ ਔਰ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ। ਅੱਜ ਸਾਡੇ ਨਾਲ ਸਰਕਾਰ ਜਿਹੜੀ ਆ ਪੂਰਾ ਆਡਾ ਲਾ ਕੇ ਖੜੀ ਆ, ਪਰ ਅਸੀਂ ਵੀ ਝੁਕਣ ਵਾਲੇ ਨਹੀਂ ਆ। ਡਟਵਾਂ ਵਿਰੋਧ ਕਰਾਂਗੇ ਔਰ ਇਹਨਾਂ ਨੂੰ ਕਰਾਰੀ ਹਾਰ ਦੇਵਾਂਗੇ ਆਉਣ ਵਾਲੀਆਂ ਚੋਣਾਂ ਵਿੱਚ।